ਰਾਮਨਗਰ ਗਲੀ ਨੰਬਰ 10/22 ਕੋਲ ਇੱਕ ਮੰਦਿਰ ਬਣਿਆ ਹੋਇਆ ਜੀ, ਸ਼ਿਵ ਮੰਦਿਰ ਹੈਗਾ। ਇਹਦੇ ਵਿੱਚ ਪਿਛਲੇ ਪਾਸੇ 25-30 ਕਮਰੇ ਬਣੇ ਹੋਏ ਆ ਜਿਹੜੇ ਜਿਸ ਦੇ ਵਿੱਚ ਮਜ਼ਦੂਰ ਜਿਹੜੇ ਕਿਰਾਏ ਤੇ ਰਹਿੰਦੇ ਆ ਜੀ। ਉਸ ਦੇ ਅੱਗੇ ਜਿਹੜਾ ਮੰਦਿਰ ਹੈ, ਉਸ ਦੇ ਪੂਜਾ ਵਿੱਚ, ਹਾਂਜੀ, ਪੁਜਾਰੀ ਨੂੰ ਇੱਟਾਂ ਨਾਲ ਕੁੱਟਿਆ ਗਿਆ, ਪਲੱਸ ਵਾਈਪਰ ਵਗੈਰਾ ਮਾਰੇ ਗਏ ਆ, ਜਿਹੜੇ ਕਿ ਉੱਥੇ ਸਬੂਤ ਦੇ ਤੌਰ ਤੇ ਹਲੇ ਵੀ ਪਏ ਆ। ਪਲੱਸ ਉੱਥੇ ਜਿਹੜੀ ਸ਼ਿਵ ਮੰਦਿਰ ਦੇ ਵਿੱਚ ਘੰਟੀ ਲੱਗੀ ਹੋਈ ਹੈ ਜੀ, ਉਹ ਟੁੱਟ ਕੇ ਨੀਚੇ ਡਿੱਗੀ ਹੋਈ ਹੈ। ਪੁਜਾਰੀ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਅੰਦਰ ਕੋਈ 2000 ਰੁਪਏ ਚੋਰੀ ਵਗੈਰਾ ਵੀ ਕੀਤਾ, ਪਲੱਸ ਪੁਜਾਰੀ ਦਾ ਜਿਹੜਾ ਮੋਬਾਈਲ ਆ ਉਹ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚ ਗਈ ਹੈਗੀ ਹੈ ਜੀ, ਆਪਣੀ ਕਾਰਵਾਈ ਕਰ ਰਹੀ ਹੈ।
ਮੈਂ ਉਰੇ ਆਇਆ ਸੀਗਾ, ਮੈਂ ਪੂਜਾ ਕਰਕੇ ਆਇਆ ਕਿਤੋਂ, ਪੂਜਾ ਕਰਕੇ 3 ਵਜੇ ਆਇਆ, ਠੀਕ ਹੈ ਜੀ। ਪੂਜਾ ਕਰਕੇ ਆਇਆ ਮੈਂ ਤਾਂ ਅੰਦਰੋਂ ਇੱਕ ਨਾ ਵੀ ਪ੍ਰਸ਼ਾਦ ਪਿਆ ਸੀਗਾ, ਦਹੀਂ ਤੇ ਇੱਕ ਕੇਲਾ ਵਗੈਰਾ ਤੇ ਗੁੜ, ਠੀਕ ਹੈ। ਮੈਂ ਜਦੋਂ ਦੇਣ ਲੱਗਿਆ ਤਾਂ ਇਹਨਾਂ ਨੇ ਪਤਾ ਕੀਤਾ ਜੀ, ਮੈਂ ਇਹਨਾਂ ਨੇ ਪ੍ਰਸ਼ਾਦ ਚੱਕ ਕੇ ਮਾਰਿਆ। ਬਾਬੇ ਜੀ ਦੇਖੋ, ਮੈਂ ਪ੍ਰਸ਼ਾਦ ਦੀ ਬੇਕਦਰੀ ਕੀਤੀ, ਮੈਂ ਪ੍ਰਸ਼ਾਦ ਬੇਕਦਰੀ ਤੇ ਥੋੜਾ ਜਿਹਾ ਮੇਰੇ ਮੂੰਹ ਚੋਂ ਨਿਕਲ ਗਈ ਕੋਈ ਗੱਲ ਹੈ ਜੀ, ਤੇ ਇਹਨਾਂ ਨੇ ਮੇਰੇ ਤੇ ਹਮਲਾ ਕਰਤਾ ਸਾਰਾ, ਠੀਕ ਹੈ ਜੀ। ਮੈਂ ਬਸ ਇਹ ਇਹਨਾਂ ਨੇ ਸਾਰੇ ਹਮਲਾ ਕੀਤਾ। ਇੱਕ ਮੇਰਾ ਮੋਬਾਈਲ ਖੋਹ ਕੇ ਲੈ ਗਏ। ਇੱਕ ਮੁੰਡਾ ਜਿਹੜਾ ਆਕਾਸ਼ ਕੁਮਾਰ ਹੈਗਾ, ਠੀਕ ਹੈ ਜੀ, ਉਹ ਬਹੁਤ ਬਦਮਾਸ਼ੀਆਂ ਦਿਖਾਦਾ, ਬਦਮਾਸ਼ੀ ਤਾਂ ਬਹੁਤ ਜਣੇ ਦਿਖਾਉਂਦੇ ਲੋਕ, ਠੀਕ ਹੈ, ਮੈਂ ਕਹਿਣਾ ਨਹੀਂ ਚਾਹੁੰਦਾ। ਤੇ ਕਹਿਣਾ ਮਤਲਬ ਜਰਾ ਮੇਰਾ ਮੋਬਾਈਲ ਖੋਹ ਕੇ ਲੈ ਗਿਆ, ਇਹਦੇ ਵਿੱਚ ਮੇਰੇ ਆਪ ਦੇ ਪਰਿਵਾਰ ਦੀ ਵੀ ਸਾਰੀ ਫੋਟੋ ਸੀਗਾ। ਇੱਥੇ ਮੰਦਰ ਦੇ ਵਿੱਚ ਜਦ ਇਹਨਾਂ ਨੇ ਮੈਨੂੰ ਮਾਰਿਆ ਹੈਗਾ, ਉਹ ਫੋਟੋ ਉਹ ਮੁੰਡੇ ਨੇ ਲਿਆ ਕੇ ਡਿਲੀਟ ਮਾਰ ਕੇ ਨਾ ਅੰਦਰ ਆ ਕੇ ਅਲਮਾਰੀ 'ਚ ਕੈਮਰਾ ਰੱਖਤਾ, ਠੀਕ ਹੈ ਜੀ, ਉਹ ਕੈਮਰਾ ਰੱਖਤਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਨਾ ਮੋਬਾਈਲ ਰੱਖਤਾ ਤੇ ਉਸ ਤੋਂ ਬਾਅਦ ਨਾ ਪਤਾ ਕੀ ਫਿਰ ਹਮਲਾ ਕੀਤਾ ਇਹਨਾਂ ਨੇ। ਫਿਰ ਦੇਖੋ ਜੀ, ਮੈਂ ਵੀ ਸੋਟੀ ਚੱਕ ਲਈ, ਠੀਕ ਹੈ ਜੀ, ਜਦੋਂ ਸੋਟੀ ਚੱਕ ਲਈ ਸਾਰੇ ਭੱਜ ਲਏ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਡਰਾਮਾਬਾਜ਼ੀ ਕਰੀ ਜਾਂਦੇ। ਉਹ ਕੁੜੀ ਅੰਦਰ ਬੈਠੀ ਜਿਹੜੀ ਵੈਨ ਦੇ ਵਿੱਚ, ਉਹ ਵੀ ਡਰਾਮੇਬਾਜ਼ੀ ਕਰੀ ਜਾਂਦੇ, ਠੀਕ ਹੈ। ਹਾਲਾਂਕਿ ਮੈਂ ਕਿਸੇ ਬਾਰੇ ਦੇਖੋ ਕਿਸੇ ਚੀਜ਼ ਦੇ ਬਾਰੇ, ਹਾਂ, ਕੁੱਟਮਾਰ ਮੇਰੀ, ਹਾਂਜੀ ਹਾਂਜੀ, ਕੁੱਟਮਾਰ।
ਕੁੱਟਮਾਰ ਤੁਹਾਡੀ ਹੋਈ?
ਹਾਂਜੀ ਹਾਂਜੀ।
ਮੰਦਰ ਦਾ ਵੀ ਕੋਈ ਨੁਕਸਾਨ ਹੋਇਆ?
ਮੰਦਰ ਦਾ ਕੀ ਹੈ, ਜੋ ਟਰਲੀ, ਉਹ ਟਰਲੀ ਟੁੱਟ ਗਈ ਨਵੀਂ, ਕੋਈ ਦਾਨ ਕਰਕੇ ਗਿਆ ਸਰ ਉੱਥੇ, ਕੋਈ ਟਰਲੀ ਦਾਨ ਕਰਕੇ ਗਿਆ ਸ਼ਿਵਰਾਤਰੀ ਨੂੰ, ਉਹ ਦੇਖ ਲਓ ਟੁੱਟੀ ਵੀ ਹੈ ਜੀ, ਤੇ ਉਹਨੂੰ ਨੁਕਸਾਨ ਹੋਇਆ ਜੀ। ਔਰ ਮੇਰੇ ਨਾਲ ਦੇਖੋ ਜੀ 2000 ਰੁਪਏ ਚੱਕਿਆ ਗਿਆ, ਠੀਕ ਹੈ ਜੀ, ਮੈਂ ਆਇਆ ਨਹੀਂ ਕਹਿੰਦਾ, ਠੀਕ ਹੈ ਜੀ। ਤੇ ਇਹ ਗਲਤ ਗੱਲ, ਇਹ ਰੋਜ਼ ਦਾ ਹੀ ਕੰਮ ਹੈ।
ਸਾਡੇ ਕੋਲੇ ਹੁਣੇ ਹੀ ਥਾਣਾ ਥਰਮਲ ਵਿਖੇ ਕੰਪਲੇਂਟ ਆਈ ਸੀਗੀ ਕਿ ਬੱਲਾ ਰਾਮਨਗਰ ਵਿਖੇ ਕੋਈ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਮੰਦਿਰ ਦੇ ਪੁਜਾਰੀ ਤੇ ਇੱਕ ਹੋਰ ਪ੍ਰਵਾਸੀ ਭਾਈਚਾਰੇ ਦੇ ਲੋਕ ਇਨਵੋਲਵ ਨੇ। ਅਸੀਂ ਇੱਥੇ ਮੌਕੇ ਤੇ ਆ ਕੇ ਦੇਖਿਆ ਜੀ, ਇੱਥੇ ਇੱਕ ਸ਼ਿਵ ਮੰਦਿਰ ਬਣਿਆ ਹੋਇਆ, ਜਿਹਦੇ ਪਿੱਛੇ ਹੀ ਕੋਈ 20-25 ਘਰ ਨੇ ਜਿਹੜੇ ਪ੍ਰਵਾਸੀ ਭਾਈਚਾਰੇ ਦੇ ਨੇ। ਤੇ ਮੌਕੇ ਤੋਂ ਸਾਨੂੰ ਇਹ ਪਤਾ ਲੱਗਿਆ ਹੈਗਾ ਕਿ ਇਹਨਾਂ ਦੀ ਪੁਜਾਰੀ ਤੇ ਕੋਈ ਪਹਿਲਾਂ ਵੀ ਕਈ ਵਾਰ ਇੱਕ ਦੋ ਲੜਾਈ ਝਗੜਾ ਇਹਨਾਂ ਦਾ ਆਪਸੀ ਹੋਇਆ ਤੇ ਅੱਜ ਵੀ ਲੜਾਈ ਝਗੜਾ ਹੋਇਆ ਹੈਗਾ। ਤੇ ਜੋ ਸਾਡੇ ਕੋਲ ਕੰਪਲੇਂਟ ਆਈ, ਬਾਕੀ ਅਸੀਂ ਮੰਦਿਰ ਦੀ ਮਰਿਆਦਾ ਜੋ ਹੈਗੀ ਹੈ ਇੰਟੈਕਟ ਹੈਗੀ ਹੈ, ਚਲੋ ਆਪਸੀ ਇਹਨਾਂ ਦਾ ਧੱਕਾ ਮੁੱਕੀ ਹੋਈ ਹੈ। ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ, ਦੋਨੋਂ ਪਾਸੋਂ ਹੀ ਇੱਕ ਦੂਜੇ ਤੇ ਐਲੀਗੇਸ਼ਨ ਲੱਗ ਰਹੇ ਨੇ ਤੇ ਇਸ ਚੀਜ਼ ਨੂੰ ਵੈਰੀਫਾਈ ਕਰਕੇ ਜੋ ਵੀ ਬਣਦੀ ਹੋਈ ਕਾਰਵਾਈ, ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ। ਤੇ ਪਬਲਿਕ ਨੂੰ ਵੀ ਸਾਡੀ ਇਹੀ ਅਪੀਲ ਹੈ ਜੀ, ਕਿਸੇ ਵੀ ਤਰੀਕੇ ਦੀ ਕੋਈ ਅਫਵਾਹਾਂ ਹੈਗੀਆਂ ਉਹਨਾਂ ਤੋਂ ਬਚਾਅ ਕੀਤਾ ਜਾਵੇ। ਮਾਹੌਲ ਇੱਥੇ ਸਾਰਾ ਪੀਸਫੁਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਆਸ-ਪਾਸ ਤੇ ਵੀ ਜਿਹੜੇ ਵਸਨੀਕ ਨੇ ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋ ਗਈ ਹੈਗੀ ਆ। ਅਸੀਂ ਸਾਰਾ ਫਿਲਹਾਲ ਮੌਕੇ ਤੋਂ ਵੈਰੀਫਾਈ ਕਰ ਲਿਆ, ਬਾਕੀ ਲੋੜ ਅਨੁਸਾਰ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।